ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਤੁਹਾਡੇ ਨਾਲ ਮਨਪ੍ਰੀਤ ਖੁੱਲਰ। ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਐਨੀ ਦਿਨੀ Diljit Dosanjh ਜੋ ਨੇ ਕੰਟਰੋਵਰਸੀ ਦੇ ਵਿੱਚ ਚੱਲ ਰਹੇ ਨੇ। ਤੁਹਾਨੂੰ ਸਭ ਨੂੰ ਪਤਾ ਹੈ ਕਿ ਦਿਲਜੀਤ ਹਾਨੀਆ ਦੇ ਨਾਲ ਫਿਲਮ ਕਰਨ ਤੋਂ ਬਾਅਦ ਖੂਬ ਵਿਵਾਦਾਂ ਦੇ ਵਿੱਚ ਨੇ ਔਰ ਜਿਸ ਤੋਂ ਬਾਅਦ ਉਹਨਾਂ ਨੂੰ ਇੰਡੀਆ ਦੇ ਵਿੱਚ ਕੋਈ ਵੀ ਕੰਮ ਨਾ ਦੇਣ ਦੀਆਂ ਗੱਲਾਂ ਵੀ ਚੱਲ ਰਹੀਆਂ ਨੇ। ਪਰ ਉਧਰ ਹੀ ਤੁਹਾਨੂੰ ਦੱਸ ਦਿੰਦੇ ਹਾਂ ਕਿ ਬਾਰਡਰ 2 ਫਿਲਮ ਜਿਹੜੀ ਹੈ ਜਲਦ ਰਿਲੀਜ਼ ਹੋਣੀ ਸੀ ਸਿਨੇਮਾ ਘਰਾਂ ਦੇ ਵਿੱਚ, ਜਿਸ ਦਾ ਅੱਧਾ ਸ਼ੂਟ ਜਿਹੜਾ ਖਤਮ ਵੀ ਹੋ ਚੁੱਕਿਆ ਹੈ। ਲੇਕਿਨ ਹੁਣ ਖਬਰ ਆ ਰਹੀ ਹੈ ਕਿ ਦਿਲਜੀਤ ਨੂੰ ਬਾਰਡਰ 2 ਫਿਲਮ ਦੇ ਵਿੱਚੋਂ ਵੀ ਕੱਢ ਦਿੱਤਾ ਗਿਆ ਹੈ, ਜਿਸ ਤੋਂ ਬਾਅਦ ਅਗਰ ਰਿਪਲੇਸ ਕਰਨ ਦੀ ਗੱਲ ਚੱਲ ਰਹੀ ਹੈ ਤਾਂ ਬਟ ਆਬਵੀਅਸ ਹੈ ਕਿ ਫਿਲਮ ਦੇ ਵਿੱਚ ਉਹਨਾਂ ਨੂੰ ਸਰਦਾਰ ਕੈਰੈਕਟਰ ਹੀ ਚਾਹੀਦਾ ਔਰ ਸਰਦਾਰ ਜਿਹੜੇ ਆਪਣੇ ਆਰਟਿਸਟ ਨੇ ਉਹ ਬਹੁਤ ਘੱਟ ਨੇ, ਬਹੁਤ ਗਿਣਵੇਂ ਚੁਣਵੇਂ ਨੇ ਆਪਣੀ ਇੰਡਸਟਰੀ ਦੇ ਵਿੱਚ, ਜਿਨ੍ਹਾਂ ਦੇ ਵਿੱਚੋਂ Diljit Dosanjh ਤੋਂ ਬਾਅਦ Ammy Virk ਦਾ ਨਾਮ ਆਉਂਦਾ ਹੈ। ਸੋ Ammy Virk ਕਿਤੇ ਨਾ ਕਿਤੇ ਜੋ ਨੇ ਅਪਰੋਚ ਕੀਤੇ ਜਾ ਰਹੇ ਨੇ ਬਾਰਡਰ 2 ਦੇ ਲਈ, ਲੇਕਿਨ ਸੂਤਰਾਂ ਤੋਂ ਇਹ ਵੀ ਅਪਡੇਟ ਜੋ ਹੈ ਸਾਹਮਣੇ ਆ ਰਹੀ ਹੈ ਕਿ Ammy Virk ਨੇ ਬਾਰਡਰ 2 ਫਿਲਮ ਕਰਨ ਦੇ ਲਈ ਮਨਾ ਕਰ ਦਿੱਤਾ ਹੈ। ਸੋ ਜਿਹੜਾ Diljit Dosanjh ਦਾ ਪਹਿਲਾ ਫਿਲਮ ਦਾ ਸ਼ੂਟ ਹੋ ਚੁੱਕਿਆ ਹੈ, ਉਸ ਨੂੰ ਦੁਬਾਰਾ ਸ਼ੂਟ ਕੀਤਾ ਜਾਵੇਗਾ ਜਾਂ ਫਿਰ ਮੈਟਰ ਸੌਰਟ ਆਊਟ ਹੋਣ ਤੋਂ ਬਾਅਦ Diljit Dosanjh ਹੀ ਫਿਲਮ ਦੇ ਵਿੱਚ ਕੰਮ ਕਰਦੇ ਨਜ਼ਰ ਆਉਣਗੇ, ਇਸ ਦੇ ਬਾਰੇ ਕੋਈ ਵੀ ਹਜੇ ਪੁਸ਼ਟੀ ਨਹੀਂ ਕੀਤੀ ਜਾ ਰਹੀ। ਔਰ ਦੈਨਿਕ ਸਵੇਰਾ ਇਸ ਚੀਜ਼ ਦੀ ਬਿਲਕੁਲ ਪੁਸ਼ਟੀ ਨਹੀਂ ਕਰਦਾ ਕਿ Ammy Virk ਜੋ ਨੇ ਫਿਲਮ ਕਰਨਗੇ, ਕਿਉਂਕਿ ਸੂਤਰਾਂ ਦੇ ਹਵਾਲੇ ਤੋਂ ਇਹ ਕਹਿ ਸਕਦੇ ਕਿ ਸੋਸ਼ਲ ਮੀਡੀਆ ਤੇ ਲਗਾਤਾਰ ਇਹ ਖਬਰ ਜਿਹੜੀ ਹੈ ਵਾਇਰਲ ਹੋ ਰਹੀ ਹੈ ਕਿ Ammy Virk ਜੋ ਨੇ ਬਾਰਡਰ 2 ਦੇ ਲਈ ਅਪਰੋਚ ਕੀਤੇ ਜਾ ਰਹੇ ਨੇ ਔਰ Diljit Dosanjh ਨੂੰ ਇਸ ਫਿਲਮ ਦੇ ਵਿੱਚੋਂ ਕੱਢਿਆ ਜਾ ਰਿਹਾ ਹੈ। ਔਰ ਇਹ ਖਬਰ ਕਿੰਨੀ ਕੁ ਸੱਚ ਹੈ, ਕਿੰਨੀ ਕੁ ਝੂਠ ਹੈ, ਇਸ ਦੇ ਤੁਹਾਨੂੰ ਅਸੀਂ ਬਹੁਤ ਜਲਦ ਅਪਡੇਟ ਜ਼ਰੂਰ ਦਵਾਂਗੇ। ਪਰ ਉਸ ਤੋਂ ਇਲਾਵਾ ਅਗਰ ਗੱਲ ਕਰੀਏ Diljit Dosanjh ਦੀ, ਤਾਂ Diljit Dosanjh ਨੇ ਸਰਦਾਰ ਜੀ 3 ਹਾਲ ਹੀ ਦੇ ਵਿੱਚ ਕੀਤੀ, ਜਿਸ ਦੇ ਵਿੱਚ ਲੀਡ ਤੇ ਨਜ਼ਰ ਆਈ ਨੀਰੂ ਬਾਜਵਾ ਤੇ ਨਾਲ ਦੀ ਨਾਲ ਹਾਨੀਆ ਆਮਿਰ। ਸੋ ਹਾਨੀਆ ਪਾਕਿਸਤਾਨੀ ਐਕਟਰੈਸ ਹੈ। ਜਦੋਂ ਆਪਰੇਸ਼ਨ ਸਿੰਦੂਰ ਚੱਲ ਰਿਹਾ ਸੀ, ਹਾਨੀਆ ਨੇ ਬਹੁਤ ਕੰਟਰੋਵਰਸ਼ੀਅਲ ਸਟੇਟਮੈਂਟ ਦਿੱਤੀ ਸੀ ਇੰਡੀਆ ਨੂੰ ਲੈ ਕੇ, ਜਿਸ ਤੋਂ ਬਾਅਦ ਹੁਣ ਇੰਡੀਆ ਪੂਰਾ ਦਾ ਪੂਰਾ ਹਾਨੀਆ ਆਮਿਰ ਦੇ ਅਗੇਂਸਟ ਹੈ, ਜਿਸ ਤੋਂ ਬਾਅਦ ਟਰੋਲ ਹੋ ਰਿਹਾ Diljit Dosanjh ਬਹੁਤ ਬੁਰੀ ਤਰ੍ਹਾਂ। ਸੋ ਇਹ ਮੈਟਰ ਜਿਹੜਾ ਕਿੱਥੇ ਜਾ ਕੇ ਹੱਲ ਹੋਏਗਾ, ਇਸ ਦਾ ਹਜੇ ਕੋਈ ਵੀ ਅਪਡੇਟ ਨਹੀਂ ਹੈ, ਕਿਉਂਕਿ ਦਿਲਜੀਤ ਦਾ ਕਹਿਣਾ ਹੈ ਕਿ ਹਿੰਦੁਸਤਾਨ किसी के बाप का नहीं है। ਸੋ ਦਿਲਜੀਤ ਫੁੱਲ ਔਨ ਕੰਟਰੋਵਰਸੀ ਦੇ ਜਵਾਬ ਦਿੰਦੇ ਹੋਏ ਨਜ਼ਰ ਆ ਰਹੇ ਨੇ। ਆਖਿਰ ਐਂਡ ਕੀ ਹੋਵੇਗਾ, ਇਸ ਦੇ ਕੋਈ ਵੀ ਅਪਡੇਟ ਨਹੀਂ। ਪਰ ਫਿਲਹਾਲ ਦੇ ਲਈ ਤੁਹਾਨੂੰ ਦੱਸ ਦਿੰਦੇ ਹਾਂ ਕਿ Sunny deol ਦੀ ਬਾਰਡਰ ਦੀ ਫਰੈਂਚਾਈਜ਼ੀ ਜਿਹੜੀ ਹੈ ਉਹ ਲਗਾਤਾਰ ਚਰਚਾਵਾਂ ਬਟੋਰ ਰਹੀ ਹੈ, ਕਿਉਂਕਿ Diljit Dosanjh ਕੰਟਰੋਵਰਸੀ ਦੇ ਵਿੱਚ ਚੱਲ ਰਹੇ ਨੇ, Diljit Dosanjh ਉਸ ਫਿਲਮ ਦਾ ਹਿੱਸਾ ਨੇ। ਸੋ ਹੁਣ ਦੇਖਣਾ ਬਹੁਤ ਖਾਸ ਹੋਵੇਗਾ ਕਿ ਫਿਲਮ ਦੇ ਵਿੱਚ ਸਾਨੂੰ Diljit Dosanjh ਨਜ਼ਰ ਆਉਣਗੇ ਕਿ Sunny deol ਦਾ ਹੀ ਡਬਲ ਕੈਰੈਕਟਰ ਜਿਹੜਾ ਸਰਦਾਰ ਦੇ ਵਰਜਨ ਦੇ ਵਿੱਚ ਅਸੀਂ ਦੇਖਾਂਗੇ ਜਾਂ ਫਿਰ Ammy Virk ਨਜ਼ਰ ਆਉਣਗੇ, ਇਸ ਦੇ ਬਾਰੇ ਕੋਈ ਵੀ ਅਪਡੇਟ ਨਹੀਂ ਹੈ। ਫਿਲਹਾਲ ਦੇ ਲਈ ਤੁਸੀਂ ਦੈਨਿਕ ਸਵੇਰਾ ਦੇ ਨਾਲ ਜੁੜੇ ਰਹੋ। ਮੈਨੂੰ ਦਿਓ ਇਜਾਜ਼ਤ, ਕੈਮਰਾਮੈਨ ਗਣੇਸ਼ ਦੇ ਨਾਲ ਮਨਪ੍ਰੀਤ ਖੁੱਲਰ, ਦੈਨਿਕ ਸਵੇਰਾ ਟੀਵੀ, ਚੰਡੀਗੜ੍ਹ। ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਤੁਹਾਡੇ ਨਾਲ ਮਨਪ੍ਰੀਤ ਖੁੱਲਰ। ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਐਨੀ ਦਿਨੀ Diljit Dosanjh ਜੋ ਨੇ ਕੰਟਰੋਵਰਸੀ ਦੇ ਵਿੱਚ ਚੱਲ ਰਹੇ ਨੇ। ਤੁਹਾਨੂੰ ਸਭ ਨੂੰ ਪਤਾ ਹੈ ਕਿ ਦਿਲਜੀਤ ਹਾਨੀਆ ਦੇ ਨਾਲ ਫਿਲਮ ਕਰਨ ਤੋਂ ਬਾਅਦ ਖੂਬ ਵਿਵਾਦਾਂ ਦੇ ਵਿੱਚ ਨੇ ਔਰ ਜਿਸ ਤੋਂ ਬਾਅਦ ਉਹਨਾਂ ਨੂੰ ਇੰਡੀਆ ਦੇ ਵਿੱਚ ਕੋਈ ਵੀ ਕੰਮ ਨਾ ਦੇਣ ਦੀਆਂ ਗੱਲਾਂ ਵੀ ਚੱਲ ਰਹੀਆਂ ਨੇ। ਪਰ ਉਧਰ ਹੀ ਤੁਹਾਨੂੰ ਦੱਸ ਦਿੰਦੇ ਹਾਂ ਕਿ ਬਾਰਡਰ 2 ਫਿਲਮ ਜਿਹੜੀ ਹੈ ਜਲਦ ਰਿਲੀਜ਼ ਹੋਣੀ ਸੀ ਸਿਨੇਮਾ ਘਰਾਂ ਦੇ ਵਿੱਚ, ਜਿਸ ਦਾ ਅੱਧਾ ਸ਼ੂਟ ਜਿਹੜਾ ਖਤਮ ਵੀ ਹੋ ਚੁੱਕਿਆ ਹੈ। ਲੇਕਿਨ ਹੁਣ ਖਬਰ ਆ ਰਹੀ ਹੈ ਕਿ ਦਿਲਜੀਤ ਨੂੰ ਬਾਰਡਰ 2 ਫਿਲਮ ਦੇ ਵਿੱਚੋਂ ਵੀ ਕੱਢ ਦਿੱਤਾ ਗਿਆ ਹੈ, ਜਿਸ ਤੋਂ ਬਾਅਦ ਅਗਰ ਰਿਪਲੇਸ ਕਰਨ ਦੀ ਗੱਲ ਚੱਲ ਰਹੀ ਹੈ ਤਾਂ ਬਟ ਆਬਵੀਅਸ ਹੈ ਕਿ ਫਿਲਮ ਦੇ ਵਿੱਚ ਉਹਨਾਂ ਨੂੰ ਸਰਦਾਰ ਕੈਰੈਕਟਰ ਹੀ ਚਾਹੀਦਾ ਔਰ ਸਰਦਾਰ ਜਿਹੜੇ ਆਪਣੇ ਆਰਟਿਸਟ ਨੇ ਉਹ ਬਹੁਤ ਘੱਟ ਨੇ, ਬਹੁਤ ਗਿਣਵੇਂ ਚੁਣਵੇਂ ਨੇ ਆਪਣੀ ਇੰਡਸਟਰੀ ਦੇ ਵਿੱਚ, ਜਿਨ੍ਹਾਂ ਦੇ ਵਿੱਚੋਂ Diljit Dosanjh ਤੋਂ ਬਾਅਦ Ammy Virk ਦਾ ਨਾਮ ਆਉਂਦਾ ਹੈ। ਸੋ Ammy Virk ਕਿਤੇ ਨਾ ਕਿਤੇ ਜੋ ਨੇ ਅਪਰੋਚ ਕੀਤੇ ਜਾ ਰਹੇ ਨੇ ਬਾਰਡਰ 2 ਦੇ ਲਈ, ਲੇਕਿਨ ਸੂਤਰਾਂ ਤੋਂ ਇਹ ਵੀ ਅਪਡੇਟ ਜੋ ਹੈ ਸਾਹਮਣੇ ਆ ਰਹੀ ਹੈ ਕਿ Ammy Virk ਨੇ ਬਾਰਡਰ 2 ਫ਼ਿਲਮ ਕਰਨ ਦੇ ਲਈ ਮਨਾ ਕਰ ਦਿੱਤਾ ਹੈ। ਸੋ ਜਿਹੜਾ Diljit Dosanjh ਦਾ ਪਹਿਲਾ ਫ਼ਿਲਮ ਦਾ ਸ਼ੂਟ ਹੋ ਚੁੱਕਿਆ ਹੈ, ਉਸ ਨੂੰ ਦੁਬਾਰਾ ਸ਼ੂਟ ਕੀਤਾ ਜਾਵੇਗਾ ਜਾਂ ਫਿਰ ਮੈਟਰ ਸੌਰਟ ਆਊਟ ਹੋਣ ਤੋਂ ਬਾਅਦ Diljit Dosanjh ਹੀ ਫ਼ਿਲਮ ਦੇ ਵਿੱਚ ਕੰਮ ਕਰਦੇ ਨਜ਼ਰ ਆਉਣਗੇ, ਇਸ ਦੇ ਬਾਰੇ ਕੋਈ ਵੀ ਹਜੇ ਪੁਸ਼ਟੀ ਨਹੀਂ ਕੀਤੀ ਜਾ ਰਹੀ। ਔਰ ਦੈਨਿਕ ਸਵੇਰਾ ਇਸ ਚੀਜ਼ ਦੀ ਬਿਲਕੁਲ ਪੁਸ਼ਟੀ ਨਹੀਂ ਕਰਦਾ ਕਿ Ammy Virk ਜੋ ਨੇ ਫ਼ਿਲਮ ਕਰਨਗੇ, ਕਿਉਂਕਿ ਸੂਤਰਾਂ ਦੇ ਹਵਾਲੇ ਤੋਂ ਇਹ ਕਹਿ ਸਕਦੇ ਕਿ ਸੋਸ਼ਲ ਮੀਡੀਆ ਤੇ ਲਗਾਤਾਰ ਇਹ ਖਬਰ ਜਿਹੜੀ ਹੈ ਵਾਇਰਲ ਹੋ ਰਹੀ ਹੈ ਕਿ Ammy Virk ਜੋ ਨੇ ਬਾਰਡਰ 2 ਦੇ ਲਈ ਅਪਰੋਚ ਕੀਤੇ ਜਾ ਰਹੇ ਨੇ ਔਰ Diljit Dosanjh ਨੂੰ ਇਸ ਫ਼ਿਲਮ ਦੇ ਵਿੱਚੋਂ ਕੱਢਿਆ ਜਾ ਰਿਹਾ ਹੈ। ਔਰ ਇਹ ਖਬਰ ਕਿੰਨੀ ਕੁ ਸੱਚ ਹੈ, ਕਿੰਨੀ ਕੁ ਝੂਠ ਹੈ, ਇਸ ਦੇ ਤੁਹਾਨੂੰ ਅਸੀਂ ਬਹੁਤ ਜਲਦ ਅਪਡੇਟ ਜ਼ਰੂਰ ਦਵਾਂਗੇ। ਪਰ ਉਸ ਤੋਂ ਇਲਾਵਾ ਅਗਰ ਗੱਲ ਕਰੀਏ Diljit Dosanjh ਦੀ, ਤਾਂ Diljit Dosanjh ਨੇ ਸਰਦਾਰ ਜੀ 3 ਹਾਲ ਹੀ ਦੇ ਵਿੱਚ ਕੀਤੀ, ਜਿਸ ਦੇ ਵਿੱਚ ਲੀਡ ਤੇ ਨਜ਼ਰ ਆਈ ਨੀਰੂ ਬਾਜਵਾ ਤੇ ਨਾਲ ਦੀ ਨਾਲ ਹਾਨੀਆ ਆਮਿਰ। ਸੋ ਹਾਨੀਆ ਪਾਕਿਸਤਾਨੀ ਐਕਟਰੈਸ ਹੈ। ਜਦੋਂ ਆਪਰੇਸ਼ਨ ਸਿੰਦੂਰ ਚੱਲ ਰਿਹਾ ਸੀ, ਹਾਨੀਆ ਨੇ ਬਹੁਤ ਕੰਟਰੋਵਰਸ਼ੀਅਲ ਸਟੇਟਮੈਂਟ ਦਿੱਤੀ ਸੀ ਇੰਡੀਆ ਨੂੰ ਲੈ ਕੇ, ਜਿਸ ਤੋਂ ਬਾਅਦ ਹੁਣ ਇੰਡੀਆ ਪੂਰਾ ਦਾ ਪੂਰਾ ਹਾਨੀਆ ਆਮਿਰ ਦੇ ਅਗੇਂਸਟ ਹੈ, ਜਿਸ ਤੋਂ ਬਾਅਦ ਟਰੋਲ ਹੋ ਰਿਹਾ Diljit Dosanjh ਬਹੁਤ ਬੁਰੀ ਤਰ੍ਹਾਂ। ਸੋ ਇਹ ਮੈਟਰ ਜਿਹੜਾ ਕਿੱਥੇ ਜਾ ਕੇ ਹੱਲ ਹੋਏਗਾ, ਇਸ ਦਾ ਹਜੇ ਕੋਈ ਵੀ ਅਪਡੇਟ ਨਹੀਂ ਹੈ, ਕਿਉਂਕਿ ਦਿਲਜੀਤ ਦਾ ਇਹ ਕਹਿਣਾ ਹੈ ਕਿ ਹਿੰਦੁਸਤਾਨ किसी के बाप का नहीं है। ਸੋ ਦਿਲਜੀਤ ਫੁੱਲ ਔਨ ਕੰਟਰੋਵਰਸੀ ਦੇ ਜਵਾਬ ਦਿੰਦੇ ਹੋਏ ਨਜ਼ਰ ਆ ਰਹੇ ਨੇ। ਆਖਿਰ ਐਂਡ ਕੀ ਹੋਵੇਗਾ, ਇਸ ਦੇ ਕੋਈ ਵੀ ਅਪਡੇਟ ਨਹੀਂ। ਪਰ ਫਿਲਹਾਲ ਦੇ ਲਈ ਤੁਹਾਨੂੰ ਦੱਸ ਦਿੰਦੇ ਹਾਂ ਕਿ Sunny deol ਦੀ ਬਾਰਡਰ ਦੀ ਫਰੈਂਚਾਈਜ਼ੀ ਜਿਹੜੀ ਹੈ ਉਹ ਲਗਾਤਾਰ ਚਰਚਾਵਾਂ ਬਟੋਰ ਰਹੀ ਹੈ, ਕਿਉਂਕਿ Diljit Dosanjh ਕੰਟਰੋਵਰਸੀ ਦੇ ਵਿੱਚ ਚੱਲ ਰਹੇ ਨੇ, Diljit Dosanjh ਉਸ ਫ਼ਿਲਮ ਦਾ ਹਿੱਸਾ ਨੇ। ਸੋ ਹੁਣ ਦੇਖਣਾ ਬਹੁਤ ਖਾਸ ਹੋਵੇਗਾ ਕਿ ਫ਼ਿਲਮ ਦੇ ਵਿੱਚ ਸਾਨੂੰ Diljit Dosanjh ਨਜ਼ਰ ਆਉਣਗੇ ਕਿ Sunny deol ਦਾ ਹੀ ਡਬਲ ਕੈਰੈਕਟਰ ਜਿਹੜਾ ਸਰਦਾਰ ਦੇ ਵਰਜਨ ਦੇ ਵਿੱਚ ਅਸੀਂ ਦੇਖਾਂਗੇ ਜਾਂ ਫਿਰ Ammy Virk ਨਜ਼ਰ ਆਉਣਗੇ, ਇਸ ਦੇ ਬਾਰੇ ਕੋਈ ਵੀ ਅਪਡੇਟ ਨਹੀਂ ਹੈ। ਫਿਲਹਾਲ ਦੇ ਲਈ ਤੁਸੀਂ ਦੈਨਿਕ ਸਵੇਰਾ ਦੇ ਨਾਲ ਜੁੜੇ ਰਹੋ। ਮੈਨੂੰ ਦਿਓ ਇਜਾਜ਼ਤ, ਕੈਮਰਾਮੈਨ ਗਣੇਸ਼ ਦੇ ਨਾਲ ਮਨਪ੍ਰੀਤ ਖੁੱਲਰ, ਦੈਨਿਕ ਸਵੇਰਾ ਟੀਵੀ, ਚੰਡੀਗੜ੍ਹ।